ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਹਾਡਾ ਆਉਣ ਵਾਲਾ ਹਫ਼ਤਾ ਕਿਵੇਂ ਦਾ ਰਹੇਗਾ, ਤੁਹਾਡੀ rashi ਦੇ ਹਿਸਾਬ ਦੇ ਨਾਲ ਦੱਸਾਂਗੇ। ਚੰਦਰਮਾ ਹਰ ਦੋ ਦਿਨ ਬਾਅਦ ਆਪਣੀ rashi ਬਦਲਦਾ ਹੈ ਅਤੇ ਹੋਰ ਗ੍ਰਹਿਾਂ ਦੀ ਚਾਲ ਵੀ ਬਦਲਦੀ ਰਹਿੰਦੀ ਹੈ। ਤੁਹਾਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਇਹ ਹਫ਼ਤਾ ਤੁਹਾਡੇ ਲਈ ਕਿਵੇਂ ਦਾ ਰਹੇਗਾ, ਖੁਸ਼ਕਿਸਮਤ ਦਿਨ ਅਤੇ ਰੰਗ ਦੇ ਨਾਲ ਕੀ ਹੈ ਇਸ ਹਫ਼ਤੇ ਦਾ ਖਾਸ ਉਪਾਅ ਅਤੇ ਸਾਵਧਾਨੀ ਜਿਸ ਦੇ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ। ਨੌ ਗ੍ਰਹਿਾਂ ਦੇ ਵਿੱਚੋਂ ਸ਼ਨੀ, ਰਾਹੂ ਅਤੇ ਕੇਤੂ ਲੰਮੇ ਸਮੇਂ ਤੱਕ ਇੱਕ ਹੀ rashi ਦੇ ਵਿੱਚ ਸੰਚਾਰ ਕਰਦੇ ਹਨ। ਹਫ਼ਤਾਵਾਰੀ rashifal ਪੰਦਰਾਂ ਤੋਂ ਇੱਕੀ ਦੀ ਜਾਣਕਾਰੀ ਦੱਸਦੇ ਹਾਂ ਤੇ ਆਓ ਜਾਣਦੇ ਹਾਂ ਰਾਸ਼ੀਆਂ ਦਾ ਹਾਲ। ਸਭ ਤੋਂ ਪਹਿਲੀ rashi ਹੈ ਮੇਖ। ਮੇਖ rashi, ਸੋਚੇ ਹੋਏ ਕੰਮ ਕੁਝ ਰੁਕਾਵਟਾਂ ਤੋਂ ਬਾਅਦ ਹੋ ਜਾਣਗੇ। ਯਾਤਰਾ ਲਾਭਕਾਰੀ ਰਹੇਗੀ। ਸ਼ੁਭ ਅਤੇ ਧਾਰਮਿਕ ਕੰਮਾਂ ਦੇ ਵੱਲ ਮਨ ਜਾਵੇਗਾ। ਵਿਦਿਆਰਥੀ ਵਰਗ ਦੇ ਲਈ ਸਮਾਂ ਅਨੁਕੂਲ ਰਹੇਗਾ। ਲਾਭ ਅਤੇ ਸਫਲਤਾ ਪ੍ਰਾਪਤ ਹੋਵੇਗੀ। ਮਾਨ ਸਨਮਾਨ ਵਧੇਗਾ। ਅਗਲੀ rashi ਹੈ ਬ੍ਰਿਖ rashi. ਬ੍ਰਿਖ rashi, ਖੁਦ ਕੋਸ਼ਿਸ਼ ਦੇ ਨਾਲ ਸਫਲਤਾ ਅਤੇ ਲਾਭ ਮਿਲੇਗਾ। ਕਿਸੇ ਤੇ ਕੰਮ ਛੱਡਣਾ ਹਿਤਕਾਰੀ ਨਹੀਂ ਹੋਵੇਗਾ। ਰੂਟੀਨ ਵਿਅਸਤ ਪਰੰਤੂ ਸੁਖਦ ਰਹੇਗੀ। ਸਾਵਧਾਨ ਰਹੋ, ਜੇਕਰ ਜਿੱਦ ਦੇ ਵਿੱਚ ਰਹੋ ਤਾਂ ਚੰਗੇ ਮੌਕੇ ਗਵਾ ਸਕਦੇ ਹੋ। ਘਰ ਦੇ ਵਿੱਚ ਧਨ ਘੱਟ ਹੀ ਟਿਕੇਗਾ। ਮਿਹਨਤ ਦੇ ਨਾਲ ਸਫਲਤਾ ਅਤੇ ਲਾਭ ਪ੍ਰਾਪਤ ਹੋਵੇਗਾ। ਕਿਸੇ ਅਣਜਾਣ ਵਿਅਕਤੀ ਤੇ ਵਿਸ਼ਵਾਸ ਪਰੇਸ਼ਾਨੀ ਦੇ ਵਿੱਚ ਪਾ ਸਕਦਾ ਹੈ। ਯਾਤਰਾ ਲਾਭਕਾਰੀ ਰਹੇਗੀ। ਮਨਚਾਹੀ ਸਫਲਤਾ ਪ੍ਰਾਪਤ ਹੋਵੇਗੀ। ਅਗਲੀ rashi ਹੈ ਮਿਥੁਨ rashi. ਕਾਰੋਬਾਰ ਹਾਲਾਤ ਬਿਹਤਰ ਹੋਣਗੇ। ਮਾਨ ਸਨਮਾਨ ਵਧੇਗਾ। ਬਿਹਤਰ ਕੰਮਕਾਜ ਦਾ ਮੌਕਾ ਮਿਲ ਸਕਦਾ ਹੈ। ਮਿੱਤਰਾਂ ਦਾ ਸਹਿਯੋਗ ਮਿਲੇਗਾ। ਪਰਿਵਾਰ ਦੇ ਵਿੱਚ ਮਾਹੌਲ ਵਧੀਆ ਰਹੇਗਾ। ਕਾਰਜਗਤੀ ਅਨੁਕੂਲ ਰਹਿਣ ਨਾਲ ਮਨ ਪ੍ਰਸੰਨ ਰਹੇਗਾ। ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਅਚਾਨਕ ਲਾਭ ਦੇ ਹਾਲਾਤ ਬਣ ਸਕਦੇ ਹਨ। ਕੋਈ ਸ਼ੁਭ ਸਮਾਚਾਰ ਤੁਹਾਨੂੰ ਮਿਲ ਸਕਦਾ ਹੈ। ਮਿਸ਼ਰਤ ਫਲ ਪ੍ਰਾਪਤ ਹੋਵੇਗਾ। ਕਿਤੇ ਧੁੱਪ ਕਿਤੇ ਛਾਂ ਦੀ ਸਥਿਤੀ ਰਹੇਗੀ। ਦੁੱਖ ਸੁੱਖ ਆਉਂਦੇ ਰਹਿਣਗੇ। ਅਗਲੀ rashi ਹੈ ਕਰਕ rashi. ਕਰਕ rashi, ਕਾਰਜ ਸ਼ਕਤੀ ਵਧੇਗੀ ਅਤੇ ਸਫਲਤਾ ਅਤੇ ਲਾਭ ਦਾ ਸਾਥ ਰਹੇਗਾ। ਦੁਸ਼ਮਣ ਦੁਸ਼ਮਣ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਪ੍ਰਾਪਤੀ ਸੰਭਵ ਹੈ। ਅਰਥਦਸ਼ਾ ਸੁਧਰੇਗੀ। ਵਪਾਰਿਕ ਯਾਤਰਾ ਲਾਭਕਾਰੀ ਰਹੇਗੀ। ਨਵੇਂ ਆਰਡਰ ਪ੍ਰਾਪਤ ਹੋਣਗੇ। ਘਰ ਦਾ ਮਾਹੌਲ ਕਿਸੇ ਆਯੋਜਨ ਹੁੰਦਿਆਂ ਸੁਖਦ ਹੋਵੇਗਾ। ਘਰ ਦਾ ਮਾਹੌਲ ਖੁਸ਼ਨੁਮਾ ਹੋਵੇਗਾ।
ਅਗਲੀ rashi ਹੈ ਸਿੰਘ rashi. ਸਿੰਘ rashi ਕਾਰੋਬਾਰ ਸਧਾਰਨ ਰਹੇਗਾ, ਪਰੰਤੂ ਕੋਈ ਯੋਜਨਾ ਅਧੂਰੀ ਰਹਿ ਸਕਦੀ ਹੈ। ਧਨ ਵਿੱਚ ਲਾਭ ਹੋਵੇਗਾ। ਲਾਟਰੀ, ਸੱਟਾ, ਸ਼ੇਅਰ ਆਦਿ ਵਿੱਚ ਜ਼ਿਆਦਾ ਨਿਵੇਸ਼ ਹਾਨੀ ਦੇਵੇਗਾ। ਸਾਰਾ ਕੁਝ ਹੁੰਦੇ ਹੋਏ ਵੀ ਭਵਿੱਖ ਦੀ ਚਿੰਤਾ ਲੱਗੀ ਰਹੇਗੀ। ਸੰਘਰਸ਼ ਉਪਰੰਤ ਸਫਲਤਾ ਅਤੇ ਲਾਭ ਦੀ ਆਸ ਕੀਤੀ ਜਾ ਸਕਦੀ ਹੈ। ਕੋਰਟ ਕਚਹਿਰੀ ਦੇ ਮਾਮਲੇ ਦੇ ਵਿੱਚ ਨਿਪਟ ਜਾਣ ਦੇ ਸੰਕੇਤ ਹਨ। ਕਾਰੋਬਾਰ ਲਾਭਕਾਰੀ ਰਹੇਗਾ। ਅਗਲੀ rashi ਹੈ ਕੰਨਿਆ। ਕੰਨਿਆ rashi ਯਾਤਰਾ ਹੋਵੇਗੀ, ਲਾਭ ਦੇਵੇਗੀ। ਪ੍ਰਾਪਰਟੀ ਦੇ ਕੰਮ ਆਸ ਮੁਤਾਬਕ ਲਾਭ ਹੀ ਦੇਣਗੇ। ਕੰਮਾਂ ਦੇ ਵਿੱਚ ਮਨ ਵੀ ਘੱਟ ਲੱਗੇਗਾ। ਤੁਸੀਂ ਕੋਈ ਫੈਸਲਾ ਨਹੀਂ ਲੈ ਸਕੋਗੇ। ਕੰਮਾਂ ਦੇ ਵਿੱਚ ਕੰਮਾਂ ਵਿੱਚ ਰੁਕਾਵਟਾਂ ਪਰੇਸ਼ਾਨ ਕਰਨਗੀਆਂ। ਕਾਰੋਬਾਰ ਸਧਾਰਨ ਰਹੇਗਾ। ਬਦਲਾਵ ਦੀ ਭਾਵਨਾ ਜਾਗਰਿਤ ਹੋਵੇਗੀ। ਕਾਰਜ ਸ਼ਕਤੀ ਵਧੇਗੀ, ਸਫਲਤਾ ਪ੍ਰਾਪਤ ਹੋਵੇਗੀ। ਦੁਸ਼ਮਣ ਪਰੇਸ਼ਾਨ ਕਰ ਸਕਦੇ ਹਨ। ਅਗਲੀ rashi ਹੈ ਤੁਲਾ। ਕੰਮਾਂ ਵਿੱਚ ਰੁਕਾਵਟਾਂ ਪਰੇਸ਼ਾਨ ਕਰਨਗੀਆਂ। ਨਵਾਂ ਕੰਮ ਸ਼ੁਰੂ ਕਰਨਾ ਤਾਂ ਪਰੇਸ਼ਾਨੀ ਆ ਸਕਦੀ ਹੈ। ਪੜ੍ਹਾਈ ਲਿਖਾਈ ਦੇ ਵਿੱਚ ਮਨ ਘੱਟ ਹੀ ਲੱਗੇਗਾ। ਯਾਤਰਾ ਲਾਭ ਦੇਵੇਗੀ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਵੇਗਾ। ਨੌਜਵਾਨਾਂ ਦਾ ਧਿਆਨ ਮੌਜ ਮਸਤੀ ਵਿੱਚ ਰਹੇਗਾ ਅਤੇ ਵਪਾਰੀਆਂ ਦੇ ਲਈ ਵਪਾਰਿਕ ਮਾਮਲੇ ਵਿਸ਼ੇਸ਼ ਮਹੱਤਵ ਦੇਣਗੇ। ਵ੍ਰਿਸ਼ਚਿਕ rashi, ਜ਼ਿਆਦਾ ਖਰੀਦਦਾਰੀ ਕਰਕੇ ਆਮਦਨ ਖਰਚ ਦਾ ਸੰਤੁਲਨ ਵਿਗੜ ਸਕਦਾ ਹੈ। ਧਨ ਦੀ ਆਈ ਚਲਾਈ ਰਹੇਗੀ। ਯਾਤਰਾ ਹੋਵੇਗੀ ਜਿਹੜੀ ਲਾਭ ਦੇਵੇਗੀ। ਕਾਰੋਬਾਰੀ ਬਿਹਤਰੀ ਦਾ ਸਮਾਂ ਰਹੇਗਾ। ਮੁਕਾਬਲੇ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਤੁਹਾਡਾ ਮਨੋਬਲ ਵਧੇਗਾ। ਲਗਾਤਾਰ ਕੋਸ਼ਿਸ਼ ਅਤੇ ਸਖਤ ਮਿਹਨਤ ਦੇ ਨਾਲ ਕੰਮ ਹੋਣਗੇ। ਅਗਲੀ rashi ਹੈ ਧਨੂ। ਕਿਸੇ ਦੇ ਕੰਮ ਛੱਡਣਾ ਲਾਭਕਾਰੀ ਨਹੀਂ ਹੋਵੇਗਾ। ਆਪਣਿਆਂ ਦਾ ਸਾਥ ਖੁਸ਼ੀ ਦੇਵੇਗਾ। ਧਨ ਦੀ ਆਈ ਚਲਾਈ ਰਹੇਗੀ ਅਤੇ ਬੱਚਤ ਦੇ ਵਿੱਚ ਕਮੀ ਆ ਸਕਦੀ ਹੈ। ਅਣਜਾਣ ਤੇ ਵਿਸ਼ਵਾਸ ਤੁਹਾਡੀ ਸੰਕਟ ਦੇ ਵਿੱਚ ਪਾ ਸਕਦਾ ਹੈ। ਪਰਿਵਾਰਿਕ ਖਰਚਾ ਵਧੇਗਾ। ਮਿਹਨਤ ਦੇ ਬਲ ਤੇ ਤੁਸੀਂ ਬਿਹਤਰ ਸਫਲਤਾ ਹਾਸਲ ਕਰ ਲਓਗੇ। ਅਗਲੀ rashi ਹੈ ਮਕਰ। ਜ਼ਿਆਦਾ ਸਮਾਂ ਸੋਚ ਵਿਚਾਰ ਕੇ ਬਤੀਤ ਹੋਵੇਗਾ। ਮਾਨਸਿਕ ਕਸ਼ਟ ਹੋਵੇਗਾ ਅਤੇ ਰਾਤ ਦਾ ਸੁੱਖ ਆਰਾਮ ਘੱਟ ਰਹੇਗਾ। ਕੋਸ਼ਿਸ਼ ਯਤਨ ਦੇ ਨਾਲ ਮਨਚਾਹੀ ਸਫਲਤਾ ਲਾਭ ਪ੍ਰਾਪਤ ਹੋਵੇਗਾ। ਆਮਦਨ ਦੇ ਨਵੇਂ ਸਰੋਤ ਬਣ ਸਕਦੇ ਹਨ। ਕਾਰੋਬਾਰੀ ਅਤੇ ਅਰਥ ਦਸ਼ਾ ਉਤਰਾਅ ਚੜ੍ਹਾਅ ਦੀ ਰਹੇਗੀ। ਬਚਤ ਘੱਟ ਹੀ ਹੋਵੇਗੀ। ਪੈਸਾ ਘਰ ਵਿੱਚ ਘੱਟ ਟਿਕੇਗਾ। ਅਗਲੀ rashi ਹੈ ਕੁੰਭ। ਕਿਸਮਤ ਦੀ ਅਨੁਕੂਲਤਾ ਦੇ ਨਾਲ ਥੋੜ੍ਹੀ ਕੋਸ਼ਿਸ਼ ਦੇ ਨਾਲ ਮਨਚਾਹੀ ਸਫਲਤਾ ਲਾਭ ਮਿਲੇਗਾ। ਮਨੋਕਾਮਨਾ ਪੂਰੀ ਹੋਵੇਗੀ। ਸੰਤਾਨ ਦੀ ਕਿਸੇ ਉਪਲਬਧੀ ਦੇ ਨਾਲ ਖੁਸ਼ੀ ਹੋਵੇਗੀ। ਪਿਆਰੇ ਦੇ ਨਾਲ ਮੁਲਾਕਾਤ ਹੋਵੇਗੀ। ਕਿਸੇ ਗਲਤੀ ਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ। ਯਾਤਰਾ ਦੇ ਨਾਲ ਲਾਭ ਮਿਲੇਗਾ।
ਅਗਲੀ rashi ਹੈ ਮੀਨ। ਨੇੜੇ ਦੂਰ ਦੀ ਯਾਤਰਾ ਹੋ ਸਕਦੀ ਹੈ। ਵਿਦਿਆਰਥੀਆਂ ਦੇ ਲਈ ਸਮਾਂ ਅਨੁਕੂਲ ਰਹੇਗਾ। ਪੂਜਾ ਪਾਠ ਦੇ ਵਿੱਚ ਰੁਚੀ ਵਧੇਗੀ। ਥੋੜ੍ਹੀ ਕੋਸ਼ਿਸ਼ ਦੇ ਨਾਲ ਜ਼ਿਆਦਾ ਲਾਭ ਹੋਵੇਗਾ। ਤਰੱਕੀ ਦੇ ਵਿੱਚ ਰੁਕਾਵਟ ਦੂਰ ਹੋਵੇਗੀ। ਤੁਹਾਡਾ ਮਾਣ ਸਨਮਾਨ ਵਧੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।